ਆ ਬੰਦੇ ਨੇ, ਆ ਬੰਦੇ ਨੇ ਟੂਲ ਟੈਕਸ ਵਾਲੇ, ਆ ਦੇਖ ਲਓ, ਉਹਨਾਂ ਕੋਲੇ ਪੱਥਰ ਨੇ, ਮੇਰੀ ਮਸ਼ੀਨ ਕੋ ਘੇਰਦੇ ਨੇ। ਆਹ ਬੰਦੇ ਆ ਰਹੇ ਨੇ, ਆਹ ਬੰਦੇ ਨੇ ਪੂਰੇ, ਆਹ ਬੰਦੇ ਨੇ, ਆਹ ਬੰਦੇ ਨੇ, ਉਹ ਬੰਦੇ ਨੇ ਮੇਰੇ ਮਾਰੀ ਨਾ। ਮੈਂ ਮੇਰੀ ਵੀਡੀਓ ਬਣ ਲੱਗ ਰਿਹਾ, live ਚੱਲ ਰਿਹਾ। ਮੇਰੇ ਮਾਰੀ ਨਾ, ਤੇਰੀ ਵੀ ਹੋ ਰਿਹਾ। ਮੇਰੇ ਮਾਰਨ ਵਾਲੀ ਗੱਲ ਸੁਣ ਲਾ, ਮੈਂ live ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲਾ ਬਾਈ, ਪਿਆਰ ਨਾਲ ਗੱਲ ਕਰੀ ਕੰਮ। ਮੈਂ ਉੱਥੇ ਸਾਈਡ ਤੇ ਲਾ ਵੀਡੀਓ, ਮੈਂ ਲਾ ਰਿਹਾ, ਫਿਰ ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲਾ ਬਾਈ, ਮੈਂ live ਆ, ਓਏ ਮੈਂ live ਹੋ ਰਿਹਾ, ਦੇਖ ਲਓ ਮੈਨੂੰ Toll Plaza ਵਾਲੇ ਬੰਦੇ ਮੇਰਾ ਸਾਈਡ ਤੇ ਲਾ ਰਿਹਾ, ਫਿਰ ਮੈਂ ਸਾਈਡ ਤੇ ਲਾ ਰਿਹਾ ਮੈਂ। ਓਏ ਮੈਂ ਯੂਨੀਅਨ ਸਾਰੀ ਆ ਰਹੀ ਆ, ਮੇਰੇ ਬੰਦੇ ਆ ਗਏ ਮੂਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ, ਮੈਨੂੰ ਸਾਈਡ ਤੇ ਕਰਨੇ ਫਿਰ ਸਾਈਡ ਤੇ ਕਰ। ਮੇਰੀ ਗੱਲ ਸੁਣ ਓਏ, ਆ ਦੇਖੋ ਬਾਈ, ਇੱਕ ਮਿੰਟ, ਆ ਲੈ ਜਾ, ਆ ਲੈ ਖੜ ਜਾ ਬਾਈ, ਆ ਗਏ ਮੇਰੇ ਬੰਦੇ, ਆ ਗਏ ਬੰਦੇ ਆ ਰਹੇ ਨੇ। ਅਸੀਂ ਬਾਈ live ਹੋਵਾਂਗੇ ਅਸੀਂ, ਮੇਰੇ ਨਾਲ ਧੱਕਾ ਹੋ ਰਿਹਾ ਜਦੋਂ ਬਾਈ, ਮੇਰੇ ਨਾਲ ਹੋ ਨਹੀਂ ਰਿਹਾ ਧੱਕਾ ਬਾਈ, ਗਲਤ ਗੱਲ ਆ ਗਿਆ। ਮੈਂ ਪੱਤਰਕਾਰ ਆ ਰਹੇ ਨੇ, ਥਾਣੇ ਨੇ ਬਣਾਂਗੇ ਬਾਈ। ਮੇਰੇ ਉੱਤੇ ਮਸ਼ੀਨ ਤੇ ਪੱਥਰ ਪਏ ਨੇ, ਤੂੰ ਪਿਸਤੌਲ ਕੱਢ ਦੇ, ਮੇਰੇ ਕਿਵੇਂ ਗੋਲੀ ਮਾਰਨਗੇ? ਸਾਡੀ ਹੈਗਾ ਅਥਾਰਟੀ ਸਾਡੇ ਕੋਲੇ ਬਾਈ। ਤੁਹਾਨੂੰ ਕਿਹਨੇ ਹੱਕ ਦਿੱਤਾ ਇਕੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ? ਕਿਹਨੇ ਹੱਕ ਦਿੱਤਾ ਤੁਹਾਨੂੰ?